ਦੇ ਇਸ ਸਟੇਡੀਅਮ ਦੇ ਵਿੱਚ ਪੰਜਾਬ ਸਰਕਾਰ, ਮਾਨਯੋਗ DGP ਸਾਹਿਬ ਅਤੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜਿਹੜਾ ਇਹ ਖੇਡਾਂ ਦਾ ਉਪਰਾਲਾ, ਜਿਹੜਾ OPEN INVITATIONAL TOURNAMENT ਜਿਹੜਾ ਹੈ ਇੱਥੇ ਕਰਵਾਇਆ ਗਿਆ ਹੈ। ਸੋ ਸਟੇਜ ਤੇ ਬਿਰਾਜਮਾਨ ਮਾਨਯੋਗ DC ਸਾਹਿਬ ਸੈਨੁ ਦੁਗਲ ਜੀ, ਮਾਨਯੋਗ SSP ਸਾਹਿਬ ਮਨਜੀਤ ਸਿੰਘ ਢੇਸੀ ਜੀ, ਹਲਕਾ ਬੱਲੂਆਣਾ ਤੋਂ MLA Goldy ਮੁਸਾਫਿਰ ਜੀ ਤੇ ਸਤਿਕਾਰਯੋਗ ਆਮ ਆਦਮੀ ਪਾਰਟੀ ਦੀ ਸਟੇਜ ਤੇ ਬਿਰਾਜਮਾਨ ਲੀਡਰਸ਼ਿਪ ਤੇ ਸਾਡੇ ਮਾਨਯੋਗ SDM ਸਾਹਿਬ ਉਹ ਵੀ ਪਹੁੰਚੇ ਹੈ। ਸੋ ਸਾਰਿਆਂ ਨੂੰ, ਜਿੰਨੇ ਸਾਡੇ ਖਿਡਾਰੀ ਵੀਰ ਦੂਰੋਂ ਨੇੜਿਓਂ ਚੱਲ ਕੇ ਆਏ ਹੈ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪੰਜਾਬ ਸਰਕਾਰ ਵੱਲੋਂ ਪਹਿਲਾਂ ਵੀ ਖੇਡਾਂ ਵਤਨ ਪੰਜਾਬ ਦੀਆਂ ਮੁਹਿੰਮ ਜਿਹੜੀ ਹੈ ਚਲਾਈ ਗਈ ਸੀ ਤਾਂ ਕਿ ਸਾਡੇ ਜਿਹੜੇ ਨੌਜਵਾਨ ਹੈ ਉਹਨਾਂ ਨੂੰ ਨਸ਼ਿਆਂ ਵਾਲੇ ਪਾਸਿਓਂ ਕੱਢ ਕੇ, ਜਿਵੇਂ ਪੰਜਾਬ ਨੂੰ ਪਹਿਲਾਂ ਖੇਡਾਂ ਦੇ ਵਿੱਚ ਮੁਹਾਰਤ ਹਾਸਲ ਹੁੰਦੀ ਸੀ, ਪੰਜਾਬ ਦਾ ਨਾਮ ਖੇਡਾਂ ਦੇ ਵਿੱਚ ਅੱਵਲ ਹੁੰਦਾ ਸੀ, ਉਸੇ ਤਰ੍ਹਾਂ ਪੰਜਾਬ ਨੂੰ ਦੁਬਾਰਾ ਖੇਡਾਂ ਵੱਲ ਲਿਜਾਣ ਤੇ ਨੌਜਵਾਨਾਂ ਨੂੰ ਨਸ਼ਿਆਂ ਦੇ ਵਿੱਚੋਂ ਕੱਢਣ ਲਈ ਜਿਹੜਾ ਇਹ ਉਪਰਾਲਾ ਹੈ ਉਹ ਕੀਤਾ ਜਾ ਰਿਹਾ ਹੈ। ਸੋ ਤੁਸੀਂ ਸਾਰੇ ਭਰਾ ਬੜੇ ਮਿਹਨਤ ਦੇ ਨਾਲ, ਦ੍ਰਿੜਤਾ ਦੇ ਨਾਲ ਇਹਨਾਂ ਖੇਡਾਂ ਦੇ ਵਿੱਚ ਸਾਰੇ ਆਏ ਹੋ, ਮਿਹਨਤ ਕਰ ਰਹੇ ਹੋ। ਸਾਰਿਆਂ ਵੱਲੋਂ ਹੈ ਕਿ ਨਸ਼ਿਆਂ ਤੋਂ ਦੂਰ ਹੋ ਕੇ ਖੇਡਾਂ ਵਾਲੇ ਪਾਸੇ ਸਾਰੇ ਲੱਗੀਏ ਤੇ ਨਸ਼ਿਆਂ ਵਾਲੇ ਕੋਹੜ ਨੂੰ ਪੰਜਾਬ ਚੋਂ ਕੱਢੀਏ। ਸੋ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। Thank you very much. ਧੰਨਵਾਦ।
ਦਾ ਵੀ ਦਿਲੋਂ ਧੰਨਵਾਦ ਕਰਦੇ ਆ, ਉਹ ਵੀ ਖੇਡਾਂ ਨੂੰ ਬੜਾ ਪਿਆਰ ਕਰਦੇ ਆ।
ਗੋਰੇ ਬਾਈ, ਸਟੇਜ ਦਾ ਆਪਾਂ ਮਾੜਾ ਜਿਹਾ ਧਿਆਨ ਰੱਖੀਏ। ਆਪਾਂ ਮਾਈਕ ਇੱਧਰ ਕ੍ਰਿਕਟ ਵਾਲੇ ਗਰਾਊਂਡ 'ਚ ਇੱਕ ਤੁਹਾਡੇ ਕੋਲੇ ਆ, ਇੱਧਰ ਮੁੱਖ ਮਹਿਮਾਨ ਬੋਲਾਂ ਦੀ ਸਾਂਝ ਪਾਉਣਗੇ। ਸਟੇਜ ਤੋਂ ਚੱਲਣ ਦੋ ਮਾਈਕ ਨੂੰ ਜੀ।